ਛਤਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦਾ ਸਦਕਾ ਇਹ ਉਹ ਸ਼ੁਭ ਦਿਹਾੜੇ ਚੱਲਦੇ ਹਨ, ਜਿਸ ਦਿਹਾੜਿਆਂ ਦੇ ਅੰਦਰ ਘੋਰ ਕਲਯੁਗ ਦੇ ਅੰਦਰ ਕਾਂਸ਼ੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਸੀਰ ਗੋਵਰਧਨਪੁਰ ਵਿਖੇ ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪ੍ਰਕਾਸ਼ ਧਾਰਨ ਕੀਤਾ। ਸਭ ਸਿੱਖ ਜਗਤ ਸਤਿਗੁਰੂ ਰਵਿਦਾਸ ਜੀ ਦੇ 647ਵੇਂ ਪ੍ਰਕਾਸ਼ ਦਿਹਾੜੇ ਨੂੰ, ਜੋ ਕਿ 24 ਫਰਵਰੀ ਪੂਰਨਮਾਸ਼ੀ ਵਾਲੇ ਦਿਨ ਆ ਰਿਹਾ ਹੈ, ਸਿੱਖ ਸੰਗਤਾਂ ਪਿੰਡਾਂ, ਸ਼ਹਿਰਾਂ, ਨਗਰਾਂ ਵਿੱਚ ਪ੍ਰਭਾਤ ਫੇਰੀਆਂ ਰਾਹੀਂ, ਨਗਰ ਕੀਰਤਨਾਂ ਰਾਹੀਂ ਔਰ ਕੋਈ ਸਹਿਜ ਪਾਠ ਰਾਹੀਂ, ਕੋਈ ਗੁਰਬਾਣੀ ਸੇਵਾ ਸਤਸੰਗ ਰਾਹੀਂ ਨਾਮ ਬਾਣੀ ਨਾਲ ਜੁੜ ਰਿਹਾ ਹੈ। ਸਿੱਖ ਜਗਤ ਬਹੁਤ ਹੀ ਭਾਗਾਂ ਵਾਲਾ ਹੈ, ਜੋ ਕਿ ਸਾਨੂੰ ਘੋਰ ਕਲਯੁਗ ਦੇ ਸਮੇਂ ਅੰਦਰ 10 ਗੁਰੂ ਸਾਹਿਬਾਨ ਜੀ ਔਰ 15 ਭਗਤ ਸਾਹਿਬਾਨਾਂ ਨੇ ਆਪ ਦੇ ਸਰਗੁਣ ਸਰੂਪ ਵਿੱਚ ਹੁੰਦਿਆਂ ਹੋਇਆਂ ਵੀ ਸਾਨੂੰ ਬਾਣੀ ਦੁਆਰਾ ਹੀ ਉਪਦੇਸ਼ ਦਿੱਤਾ ਹੈ। ਅੱਜ ਚਵਰ ਛਤਰ ਤਖਤਾਂ ਦੇ ਮਾਲਕ ਜੋ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਸਾਡੇ ਵਾਸਤੇ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮਹਿ ਲੇਹ। ਤੇ ਸਤਿਗੁਰਾਂ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੋੜਿਆ ਹੈ। ਅੱਜ 15 ਭਗਤਾਂ ਦੀ ਬਾਣੀ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਆ, ਸਾਰੇ ਭਗਤਾਂ ਜੀਆਂ ਨੂੰ ਨਮਸਕਾਰ ਹੋ ਜਾਂਦੀ ਹੈ ਸਾਡੀ। ਸੋ ਅੱਜ ਦੇ ਸਮੇਂ ਵਿੱਚ ਜੋ ਬਹੁਤ ਹੀ ਜ਼ਰੂਰੀ ਬੇਨਤੀ ਹੈ, ਉਹ ਇਹ ਹੈ, ਕਿਤੇ ਕਿਤੇ ਕਈ ਪਿੰਡਾਂ ਵਿੱਚ 30 ਸਾਲ ਹੋ ਗਏ ਨਗਰ ਕੀਰਤਨ ਹੁੰਦਿਆਂ ਨੂੰ, ਕਿਤੇ 40 ਹੋ ਗਏ ਹੋਣੇ ਆ, ਕਿਤੇ ਇਦੋਂ ਵੱਧ ਵੀ ਹੋ ਗਏ ਹੋਣੇ ਆ। ਤੇ ਸਾਧ ਸੰਗਤ, ਜੋ 40 ਸ਼ਬਦ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅੰਦਰ ਦਰਜ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਧੁਰ ਕੀ ਬਾਣੀ ਉਚਾਰਨ ਕੀਤੀ ਹੋਈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਕੀਤੀ।
ਤੇ ਸਾਧ ਸੰਗਤ, ਜਿੱਥੇ ਅਸੀਂ ਨਿਤਨੇਮ ਸਿਮਰਨ ਕਰਦੇ ਹਾਂ, ਧੰਨਤਾ ਯੋਗ ਹੋ, ਵਧਾਈ ਦੇ ਪਾਤਰ, ਉੱਥੇ ਅਸੀਂ ਸ੍ਰੀ ਸਤਿਗੁਰੂ ਰਵਿਦਾਸ ਜੀ ਦੇ 40 ਸ਼ਬਦ ਤੇ ਇੱਕ ਸ਼ਲੋਕ ਹੈ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਦਰਜ, ਉਹਨਾਂ ਤੋਂ ਪੋਥੀਆਂ ਗੁਟਕੇ ਵੀ ਛਪ ਚੁੱਕੇ ਹਨ। ਤੇ ਅਸੀਂ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਦਾ ਜੋ ਰੋਸ਼ਨੀ ਹੈ, ਚਾਨਣ ਹੈ, ਉਹਦੇ ਨਾਲ ਜ਼ਰੂਰ ਜੁੜਨਾ। 40 ਸਾਲਾਂ ਦੇ ਵਿੱਚ ਕੋਈ ਐਸਾ ਰੱਬ ਦਾ, ਗੁਰੂ ਦਾ ਪਿਆਰਾ ਹੋ ਜਿਹਨੂੰ 40 ਸ਼ਬਦ ਗੁਰੂ ਰਵਿਦਾਸ ਜੀ ਦੇ ਯਾਦ ਹਨ? ਜਾਂ ਫਿਰ ਅੱਜ ਦੇ ਸਮੇਂ ਵਿੱਚ ਆਪਾਂ ਆਪਣੇ ਘਰਾਂ ਵਿੱਚ ਹੀ ਝਾਤੀ ਮਾਰੀਏ ਕਿ ਸਤਿਗੁਰੂ ਰਵਿਦਾਸ ਜੀ ਦੀ ਬਾਣੀ ਦੇ 40 ਸ਼ਬਦ ਹਨ, ਸਾਡੇ ਕਿੰਨੇ ਕੁ ਯਾਦ ਹਨ, ਵਧਾਈ ਦੇ ਪਾਤਰ ਨੇ। ਜੇ ਕਿਸੇ ਦੇ 2, 4, 5, 7 ਵੀ ਯਾਦ ਹਨ, ਕੰਠ ਹਨ। ਤੇ ਕੋਸ਼ਿਸ਼ ਇਹ ਕਰਨੀ ਹੈ, ਬੇਨਤੀ ਹੈ ਸਰਬ ਸੰਗਤ ਨੂੰ, ਜੇ ਨਹੀਂ ਬਹੁਤਾ, ਜਦ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ, ਵੈਸੇ ਤਾਂ ਸਾਨੂੰ ਗੁਰਬਾਣੀ ਰੋਜ਼ ਹੀ ਪੜ੍ਹਨੀ ਚਾਹੀਦੀ ਹੈ। ਉਹਦੇ 'ਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਬਹੁਤ ਗਿਆਨ ਬਖਸ਼ਿਆ, ਬਹੁਤ ਬੈਰਾਗ ਬਖਸ਼ਿਆ। ਤੇ ਸਾਧ ਸੰਗਤ, ਪਰਮੇਸ਼ਰ ਦੇ ਨਾਮ ਦੀ ਸੋਭਾ ਕਰਦੇ ਹੋਏ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਈ। ਪੰਡਤ ਕਹਿੰਦੇ ਹਨ ਵਿਦਵਾਨ ਨੂੰ, ਜਿਹੜਾ ਬਹੁਤ ਗਿਆਨ ਰੱਖਦਾ ਹੋਵੇ, ਵੇਦਾਂ ਦਾ ਜਾਣੂ ਹੋਵੇ। ਸੂਰ ਕਹਿੰਦੇ ਹਨ ਸਾਧ ਸੰਗਤ ਸੂਰਮੇ ਨੂੰ। ਛਤਰਪਤ ਰਾਜਾ ਸਾਧ ਸੰਗਤ ਹੋਵੇ ਦੁਨੀਆ ਤੇ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਭਗਤਾਂ ਦੇ ਬਰਾਬਰ ਕੋਈ ਨਹੀਂ ਹੋ ਸਕਦਾ। ਆਖੋ ਸਤਿਨਾਮ। ਇਸ ਕਰਕੇ ਜਿਹੜੀ ਭਗਤਾਂ ਦੀ ਬਾਣੀ ਆ, ਉਹ ਸਾਨੂੰ ਅਕਾਲ ਪੁਰਖ ਜੀ ਦੇ ਨਾਮ ਨਾਲ ਜੋੜਦੀ ਹੈ, ਅਕਾਲ ਪੁਰਖ ਜੀ ਦੇ ਦਰਸ਼ਨਾਂ ਦੀ ਸਾਨੂੰ ਤਾਂਘ ਦਿਲਾਉਂਦੀ ਹੈ। ਤੇ ਸਤਿਗੁਰੂ ਰਵਿਦਾਸ ਜੀ ਨੇ ਇਹਨਾਂ ਸ਼ਬਦਾਂ ਵਿੱਚ ਹੀ ਕਿਰਪਾ ਕਰੀ ਏ, ਤੁਮਰੇ ਭਜਨ ਕਟੈ ਜਮ ਫਾਸਾ। ਹੇ ਪੁਰਸ਼ਾ, ਵਾਹਿਗੁਰੂ ਪਰਮੇਸ਼ਰ ਦਾ।